ਬੇਹਿੰਮਤੇ ਜੋ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਅੱਜ ਪੰਜਾਬ ਦੀ ਇੱਕ ਐਸੀ ਧੀ ਨੂੰ ਮਿਲਾਵਾਂਗੇ ਜਿਨੇ ਕਿ ਮੁੰਡਿਆਂ ਨਾਲੋਂ ਵੱਧ ਕੇ ਕੰਮ ਕੀਤਾ। ਆਪਣੇ ਖੇਤਰ ਦੇ ਵਿੱਚ ਪਾਵਰ ਲਿਫਟਿੰਗ ਦੇ ਵਿੱਚ ਮੱਲਾਂ ਮਾਰਦੇ ਹੋਏ ਉਸਨੇ 10 ਤੋਂ ਜ਼ਿਆਦਾ Gold Medal ਜਿੱਤੇ ਨੇ। ਜਗਰੀਤ ਕੌਰ ਬਾਠ ਉਸ ਧੀ ਦਾ ਨਾਮ ਆ, ਜਿਸ ਦੇ ਸਿਰ ਤੋਂ ਭਾਵੇਂ ਕਿ ਬਚਪਨ ਦੇ ਵਿੱਚ ਬਾਪ ਦਾ ਸਾਇਆ ਉੱਠ ਗਿਆ, ਪਰ ਫਿਰ ਵੀ ਆਪਣੇ ਹੌਸਲੇ, ਹਿੰਮਤ ਤੇ ਦ੍ਰਿੜ ਇਰਾਦੇ ਦੇ ਨਾਲ ਉਹ ਦਿਨ ਪ੍ਰਤੀ ਦਿਨ ਅੱਗੇ ਵੱਧਦੀ ਜਾ ਰਹੀ ਆ ਤੇ ਮੱਲਾਂ ਮਾਰ ਰਹੀ ਆ। ਸੋ ਆਓ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੀ ਧੀ ਜਗਰੀਤ ਕੌਰ ਦੇ ਨਾਲ, ਉਸ ਦੇ ਉਸਤਾਦ ਤੇ ਉਸ ਦੀ ਮਾਤਾ ਦੇ ਨਾਲ। ਆਓ ਜੀ। ਸੋ ਉਸ ਜਿੰਮ ਦੇ ਵਿੱਚ ਪਹੁੰਚੇ ਆ, ਅਮਜਦ ਖਾਨ ਦੀ ਜਿੰਮ ਆ, ਜਿਹੜੇ ਉਹਦੇ ਉਸਤਾਦ ਨੇ, ਤੇ ਤੁਸੀਂ ਦੇਖ ਸਕਦੇ ਹੋ, ਮੈਂ ਮੇਰੇ ਕੈਮਰਾਮੈਨ ਸਹਿਯੋਗੀ ਨੂੰ ਕਹੂੰਗਾ ਕਿ ਇਹ ਉਹ ਪੰਜਾਬ ਦੀ ਧੀ ਆ ਜਗਰੀਤ ਕੌਰ, ਜਿਹੜੀ ਕਿ 24 ਘੰਟਿਆਂ ਦੇ ਵਿੱਚੋਂ ਰੋਜ਼ਾਨਾ 6 ਘੰਟੇ ਪ੍ਰੈਕਟਿਸ ਕਰਦੀ ਆ ਤੇ ਆਪਣੇ ਉਸਤਾਦ ਦੇ, ਆਪਣੀ ਮਾਤਾ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਲੱਗੀ ਹੋਈ ਆ। ਸੋ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬੇਟੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ।
ਤੇ ਤੁਸੀਂ ਇਹ ਜਨੂਨ ਆ ਜਿਹੜਾ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਇੰਨੀ ਗਰਮੀ ਦਾ ਮੌਸਮ ਆ, ਫਿਰ ਵੀ ਤੁਸੀਂ ਇੱਕ ਜਨੂਨ ਦੇ ਨਾਲ ਲੱਗੇ ਹੋਏ ਹੋ ਤੇ ਲਗਾਤਾਰ ਲੱਗੇ ਹੋਏ ਹੋ 6 ਘੰਟੇ, ਚਾਹੇ ਉਹ ਸਿਆਲ ਜਾਂਦਾ ਚਾਹੇ ਉਹ ਗਰਮੀ ਆ, ਤੁਸੀਂ ਮਿਹਨਤ ਕਰ ਰਹੇ ਹੋ। ਕੀ ਆ ਇਹਦੇ ਪਿੱਛੇ, ਸੁਪਨਾ ਕੀ ਆ?
ਇਹਦੇ ਵਿੱਚ ਹੀ ਸੁਪਨਾ ਸਭ ਤੋਂ ਬੜਾ ਮੇਰੇ ਨਾਨਾ ਜੀ ਦਾ ਸੁਪਨਾ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਸੀ ਕਿ ਮੇਰੇ ਬੱਚੇ ਇੰਟਰਨੈਸ਼ਨਲ ਲੈਵਲ 'ਤੇ ਪਰਫੋਰਮ ਕਰਨ ਅਤੇ ਮੈਡਲ ਲੈ ਕੇ ਆਉਣ।
ਵੈਰੀ ਗੁੱਡ. ਹੂੰ
ਉਹਨਾਂ ਦੇ ਹੀ ਇਹ ਜਜ਼ਬਾਤ ਨੇ।
ਹੂੰ
ਉਹਨਾਂ ਨੇ ਹੀ ਜਦੋਂ ਮੈਂ ਛੋਟਾ ਸੀ ਉਦੋਂ ਤੋਂ ਹੀ ਮੇਰੇ ਅੰਦਰ ਇਹ ਚੀਜ਼ ਭਰੀ ਆ ਕਿ ਵੀ ਗੇਮ ਕਰ, ਗੇਮ ਕਰ, ਗੇਮ ਕਰ।
ਹੂੰ Very good. ਤੇ ਹੁਣ ਲੱਗਦਾ ਕਿਤੇ ਨਾ ਕਿਤੇ ਵੀ ਜਦੋਂ ਮੈਂ ਗੇਮ ਕਰ ਰਿਹਾ, ਨਾਨਾ ਜੀ ਦੇ ਨਕਸ਼ੇ ਕਦਮ ਤੇ ਚੱਲ ਰਿਹਾ ਤੇ ਉਹਨਾਂ ਦੇ ਸੁਪਨੇ ਪੂਰੇ ਕਰ ਰਿਹਾ ਮੈਂ, ਤੇ ਕਿਵੇਂ ਮਹਿਸੂਸ ਹੁੰਦਾ?
ਇਹ ਹੀ ਇੱਕ ਨਾ ਪ੍ਰਾਊਡ ਮੂਮੈਂਟ ਹੁੰਦੀ ਹੈ ਜਦੋਂ ਤੁਹਾਡੇ ਪੇਰੈਂਟਸ ਆਪਦਾ ਸੁਪਨਾ ਤੁਹਾਡੇ ਵਿੱਚੋਂ ਦੀ ਦੇਖਦੇ ਆ, ਜਿਹੜਾ ਉਹ ਕਰਨਾ ਚਾਹੁੰਦੇ ਸੀ ਪਰ ਉਹਨਾਂ ਤੋਂ ਨਹੀਂ ਹੋਇਆ, ਅਤੇ ਤੁਸੀਂ ਉਹਨਾਂ ਦੇ ਕਹੇ ਮੁਤਾਬਿਕ ਕਰਦੇ ਹੋ, ਤਾਂ ਉਹ ਉਹਨਾਂ ਲਈ ਵੀ ਪ੍ਰਾਊਡ ਮੂਮੈਂਟ ਆ ਅਤੇ ਤੁਹਾਡੇ ਲਈ ਵੀ।
ਹੂੰ ਹੂੰ Very good. ਤੇ ਸਾਨੂੰ ਇਹ ਦੱਸੋ ਕਿ ਜ਼ਿੰਦਗੀ ਦੇ ਵਿੱਚ ਜਿਵੇਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਬਚਪਨ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਦੌਰ ਆਇਆ, ਤੁਸੀਂ ਆਫ ਕੈਮਰਾ ਦੱਸ ਰਹੇ ਸੀਗੇ, ਜਦੋਂ ਪਿਤਾ ਜੀ ਦਾ ਸਾਇਆ ਜਿਹੜਾ ਉਹ ਸਿਰ ਤੋਂ ਉੱਠ ਗਿਆ। ਕਿਸ ਤਰ੍ਹਾਂ ਦੇ ਹਾਲਾਤ ਸੀ, ਕਿਸ ਤਰ੍ਹਾਂ ਦਾ ਜਦੋਂ ਮੰਜ਼ਰ ਸੀਗਾ, ਤੁਸੀਂ ਉਹ ਸਭ ਦੇ ਬਾਵਜੂਦ ਵੀ ਆਪਣੇ ਹੌਸਲੇ ਨੂੰ ਬਰਕਰਾਰ ਰੱਖਿਆ, ਆਪਣੇ ਜਜ਼ਬੇ ਨੂੰ ਬਰਕਰਾਰ ਰੱਖਿਆ ਤੇ ਇਹ ਪਾਵਰ ਲਿਫਟਿੰਗ ਦੀ ਗੇਮ ਨੂੰ ਚੁਣਿਆ ਕਿਵੇਂ?
ਉਹ ਜਦੋਂ ਸਟਾਰਟਿੰਗ 'ਚ ਪਾਪਾ ਦੀ ਡੈਥ ਹੋਈ ਸੀ, ਮੈਂ ਉਦੋਂ 6 ਸਾਲ ਦਾ ਸੀ, ਮੇਰਾ ਬ੍ਰਦਰ 1 ਸਾਲ ਦਾ ਸੀ।
ਹੂੰ
ਅਤੇ ਉਦੋਂ ਸਾਰਿਆਂ ਨੇ ਪਹਿਲਾਂ ਤਾਂ ਕਿਹਾ ਕਿ ਵੀ ਮੇਰੇ ਮੰਮਾ ਸਾਨੂੰ ਛੱਡ ਕੇ ਜਾਣਗੇ, ਪਰ ਮੇਰੇ ਮੰਮਾ ਕਹਿੰਦੇ ਨਹੀਂ, ਮੈਂ ਮੇਰੇ ਬੱਚਿਆਂ ਦੇ ਨਾਲ ਹੀ ਰਹਿਣਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਹੈ ਨਾ ਜਦੋਂ ਪਾਪਾ ਦੀ ਡੈਥ ਤੋਂ ਬਾਅਦ ਘਰ ਦੀਆਂ ਕੰਡੀਸ਼ਨਸ ਇੱਦਾਂ ਦੀਆਂ ਹੋ ਗਈਆਂ, ਲੋਕਾਂ ਨੇ ਤਾਨੇ ਮਾਰਨੇ ਸ਼ੁਰੂ ਕਰਤੇ, ਇਹਨਾਂ ਦਾ ਕੀ ਬਣਨਾ, ਇਹਨਾਂ ਨੇ ਇੱਥੇ ਧੱਕੇ ਖਾਣੇ ਨੇ, ਇਹਨਾਂ ਦਾ ਕੁਛ ਨਹੀਂ ਹੋਣਾ, ਨਾ ਇਹਨਾਂ ਤੋਂ ਆਹ ਹੋਣਾ ਨਾ ਉਹ ਹੋਣਾ।
ਹੂੰ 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 ਹੂੰ
ਮੰਮਾ ਬਿਮਾਰ ਰਹਿਣ ਲੱਗ ਗਏ, ਉਸ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਸਾਰੀ ਮੇਰੇ ਸਿਰ 'ਤੇ ਆ ਗਈ।
ਹੂੰ
ਅਤੇ ਫਿਰ ਉਦੋਂ ਤੋਂ ਲੈ ਕੇ ਹੁਣ ਤੱਕ ਸਟਰਗਲ ਹੀ ਚੱਲ ਰਹੀ ਆ। ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ 8th class 'ਚ ਹੋਇਆ, ਉਦੋਂ ਮੇਰੀ ਦਾਦੀ ਦੀ ਵੀ ਡੈਥ ਹੋ ਗਈ।
ਹੂੰ ਹੂੰ
ਅਤੇ ਫਿਰ ਮੇਰੇ ਨਾਨਾ ਜੀ ਕਹਿੰਦੇ ਕਿ ਵੀ ਨਹੀਂ ਪੁੱਤ, ਹੁਣ ਤੁਹਾਨੂੰ ਸਰਵਾਈਵ ਕਰਨਾ ਇਸ ਤੋਂ ਵੀ ਜ਼ਿਆਦਾ ਔਖਾ ਹੋ ਜੂ।
ਹੂੰ ਹੂੰ।
ਤਾਂ ਫਿਰ ਉਹ ਆਪਦੇ ਕੋਲ ਲਿਆਏ, ਹੁਣ ਅਸੀਂ ਆਪਦੇ ਨਾਨਕੇ ਪਿੰਡ ਹੀ ਰਹਿੰਦੇ ਹਾਂ।
ਤੁਹਾਡਾ ਪਿੰਡ ਕਿਹੜਾ ਸੀਗਾ ਤੇ ਹੁਣ ਨਾਨਕੇ ਪਿੰਡ ਕਿੱਥੇ ਰਹਿੰਦੇ ਹੋ, ਇਹ ਵੀ ਦੱਸੋ ਸਾਨੂੰ।
ਮੇਰਾ ਪਿੰਡ ਹੀ ਸੀਗਾ ਜਿਹੜਾ ਸ਼ੇਰਗੜ੍ਹ ਚੀਮਾ, ਅਤੇ ਉਸ ਪਿੰਡ ਨਾਲ ਸਿਰਫ ਮੇਰੀ ਇੰਨੀ ਕੁ ਯਾਦ ਜੁੜੀ ਆ ਕਿ ਉਸ ਪਿੰਡ ਤੋਂ ਮੈਨੂੰ ਜ਼ਿਆਦਾਤਰ ਧੱਕੇ ਹੀ ਮਿਲੇ ਨੇ।
ਹੂੰ ਹੂੰ
ਜਦੋਂ ਗੇਮ ਸਟਾਰਟ ਵੀ ਕੀਤੀ ਆ, ਮੇਰੇ ਨਾਨਾ ਜੀ ਨੇ ਗੇਮ ਸਟਾਰਟ ਵੀ ਕਰਵਾਈ ਆ, ਆਹ ਕੁੜੀ ਨੂੰ ਕਿਹੜੇ ਕੁੱਤੇ ਕੰਮਾਂ 'ਚ ਪਾਇਆ ਇਹਨਾਂ ਨੇ, ਕੁੜੀਆਂ ਥੋੜ੍ਹੀ ਵੇਟ ਚੱਕਦੀਆਂ ਨੇ, ਨਹੀਂ ਇਹਨਾਂ ਦੀ ਕੁੜੀ ਤਾਂ ਬਸ ਔਖਾ ਹੀ ਆ ਕੰਮ, ਇਹਨਾਂ ਦੀ ਕੁੜੀ ਤੋਂ ਨਹੀਂ ਕੁਛ ਹੋਣਾ, ਆਈਲੈਟਸ ਕਰਵਾਉਂਦੇ ਬਾਹਰ ਭੇਜ ਦਿੰਦੇ।
ਹੂੰ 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 ਹੂੰ।
ਅਤੇ ਹਾਂਜੀ ਜੀ।
ਜਿਵੇਂ ਆਮ ਹੁੰਦਾ, ਅਕਸਰ ਹੁੰਦਾ, ਕੁੜੀਆਂ ਨੂੰ ਬਾਹਰ ਜਾਣ ਦਾ, ਮੁੰਡਿਆਂ ਨੂੰ ਬਾਹਰ ਜਾਣ ਦੀ ਇੱਕ ਹੋੜ ਲੱਗੀ ਹੋਈ ਆ।
ਅਤੇ ਮੇਰੇ ਨਾਨਕਾ ਪਿੰਡ ਮੇਰਾ ਬਾਠਾ ਹੀ, ਅਤੇ ਉੱਥੇ ਮੇਰੇ ਨਾਨਾ ਜੀ ਨੇ ਹਮੇਸ਼ਾ ਇਹ ਚੀਜ਼ ਸਿਖਾਈ ਹੈ ਕਿ ਕਿਸੇ ਬੰਨੀ ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਉਣਾ, ਆਪਦਾ ਤੂੰ ਆਪ ਦੇਖਣਾ ਤੈਂ ਕੀ ਕਰਨਾ, ਤੂੰ ਲੋਕਾਂ ਦੀਆਂ ਸੁਣਨੀਆਂ ਨੇ ਤਾਂ ਕੁੜੀਆਂ ਵਾਂਗੂ ਰਹਿਣਾ ਪਊ, ਪਰ ਅਸੀਂ ਨਹੀਂ ਚਾਹੁੰਦੇ ਕਿ ਤੂੰ ਕੁੜੀਆਂ ਵਾਂਗੂ ਰਹੇ।
ਹੂੰ ਹੂੰ, ਵੈਰੀ ਗੁੱਡ। ਹੂੰ ਹੂੰ ਹੂੰ। ਤੇ ਉਹ ਕਿਤੇ ਨਾ ਕਿਤੇ ਉਹ ਜਿਹੜੇ ਲੋਕਾਂ ਦੀਆਂ ਉਹ ਹਾਲਾਤਾਂ ਦੇ ਵਿੱਚ ਮਾਰੇ ਹੋਏ ਤਾਨੇ, ਮਾਰੇ ਹੋਏ ਮਿਹਣੇ, ਉਹਨਾਂ ਨੇ ਤਾਂ ਨਹੀਂ ਕਿਤੇ ਅੰਦਰੋਂ ਜਜ਼ਬੇ ਦਾ ਜਾਂ ਇੱਕ ਕਹਿ ਲਈਏ ਕਿ ਇੱਕ ਪੈਟਰੋਲ ਦਾ ਕੰਮ ਕਰ ਰਹੇ ਨੇ ਤੁਹਾਨੂੰ ਅੱਗੇ ਤੋਰਨ ਦੇ ਲਈ?
ਹਾਂਜੀ, ਮੇਨ ਤਾਂ ਉਹ ਪੈਟਰੋਲ ਦਾ ਹੀ ਕੰਮ ਕਰਦੇ ਨੇ।
ਹੂੰ ਹੂੰ
ਉਹ ਇੱਕ ਟਾਈਮ ਤਾਂ ਹਰਟ ਹੁੰਦਾ ਆਂਗੇ ਕਿ ਵੀ ਅਸੀਂ ਇਹਨਾਂ ਨੂੰ ਕੁਛ ਕਿਹਾ ਵੀ ਨਹੀਂ ਅਤੇ ਫਿਰ ਵੀ, ਪਰ ਹੁਣ ਜਦੋਂ ਅੱਗੇ ਜਾ ਰਹੇ ਹਾਂ, ਸਕਸੈਸ ਹੋ ਰਹੇ ਹਾਂ, ਬਾਬਾ ਜੀ ਨੇ ਮਿਹਰ ਕਰੀ ਆ, ਤਾਂ ਹੁਣ ਇਹ ਹੁੰਦਾ ਕਿ ਨਹੀਂ, ਉਹਨਾਂ ਨੇ ਸਹੀ ਕਿਹਾ ਸੀ ਕਿ ਵੀ ਇਹਨਾਂ ਤੋਂ ਕੁਛ ਨਹੀਂ ਹੋਣਾ, ਪਰ ਕਰਵਾ ਬਹੁਤ ਦਿੱਤਾ ਬਾਬਾ ਨੇ।
ਹੂੰ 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 ਹੂੰ। ਕੁਝ ਲੋਕ ਹੁੰਦੇ ਨੇ ਕਿ ਉਹ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੇ ਆਪ ਨੂੰ ਡੀਮੋਟੀਵੇਟ ਕਰ ਲੈਂਦੇ ਨੇ। ਤੁਹਾਡੇ ਮਨ 'ਚ ਨਹੀਂ ਆਇਆ ਜਦੋਂ ਇੱਕ ਪਾਸੇ ਤਾਂ ਪਿਤਾ ਦਾ ਸਾਇਆ ਸਿਰ ਤੋਂ ਉੱਠ ਖੜਿਆ ਤੇ ਦੂਜੇ ਪਾਸੇ ਉਹ ਲੋਕਾਂ ਦੇ ਤਾਨੇ ਮਿਹਣੇ ਤੇ ਤੀਜਾ ਨੰਬਰ ਤੁਸੀਂ ਆਪਣੇ ਆਪ ਨੂੰ ਸਮਝਿਆ ਕਿ ਮੈਂ ਤਾਂ ਕੁੜੀ ਹਾਂ, ਮੈਂ ਕੀ ਕਰ ਸਕਦਾ, ਕੁਝ ਉਸ ਤਰ੍ਹਾਂ ਦੇ ਗੱਲਾਂ ਆਉਣ ਦੀ ਬਜਾਏ ਤੁਸੀਂ ਉਹਨਾਂ ਨੂੰ ਉਹਨਾਂ ਤੋਂ ਪਾਵਰ ਲਈ ਔਰ ਇਸ ਤਰ੍ਹਾਂ ਦਾ ਲੜੇ ਤੇ ਫਿਰ ਪਰਿਵਾਰ ਦੇ ਵਿੱਚ ਨਹੀਂ ਕੁਛ ਇਸ ਤਰ੍ਹਾਂ ਦਾ, ਮਾਤਾ ਵੀ ਡੀਮੋਟੀਵੇਟ ਹੋਈ ਹੋਊਗੀ ਜਾਂ ਕਿਵੇਂ? ਫਿਰ ਉਹ ਪਾਵਰ ਸਾਰੀ ਕਿਵੇਂ ਇਕੱਠੀ ਕੀਤੀ, ਕਿੱਥੋਂ ਕੀਤੀ?
ਮੈਨੂੰ ਸਟਾਰਟਿੰਗ ਤੋਂ ਹੀ ਸੀਗਾ, ਮੈਂ ਜਦੋਂ ਮੇਰੇ ਮੰਮਾ ਨੇ ਰੋਣਾ ਨਾ, ਮੈਂ ਉਹਨਾਂ ਨੂੰ ਕਹਿਣਾ ਕਿ ਮੰਮਾ, ਇੱਕ ਦਿਨ ਇਹੋ ਜਿਹਾ ਆਊ, ਇਹ ਲੋਕ ਤੈਨੂੰ ਆਪ ਫੋਨ ਕਰਨਗੇ ਕਿ ਵਧਾਈਆਂ, ਤੇਰੇ ਜਵਾਕਾਂ ਨੇ ਆਹ ਕੀਤਾ, ਕਿ ਵੀ ਤੂੰ ਨਹੀਂ ਲੋਕਾਂ ਪਿੱਛੇ ਜਾਣਾ, ਕਿ ਵੀ ਲੋਕ ਤੇਰੇ ਪਿੱਛੇ ਆਉਣਗੇ।
ਵਾਹ।
ਬਸ ਮੈਨੂੰ ਜਿਹੜਾ ਮੇਰਾ ਦਿਲ ਕਰਦਾ, ਮੈਨੂੰ ਉਹ ਕਰ ਲੈਣ ਦਿਓ ਬਸ। ਮੰਮਾ ਨੇ ਕਹਿਣਾ, ਚੱਲ ਠੀਕ ਆ, ਤੂੰ ਕਰ ਲੈ ਜਿਹੜਾ ਕੁਛ ਕਰਨਾ। ਪਹਿਲੇ ਸਟਾਰਟਿੰਗ ਗੱਲ ਕਿ ਇਹਨਾਂ ਨੇ ਮੈਨੂੰ ਕਦੇ ਕੁੜੀਆਂ ਵਾਂਗੂ ਰੱਖਿਆ ਨਹੀਂ। ਸਟਾਰਟਿੰਗ ਤੋਂ ਹੀ ਹਮੇਸ਼ਾ ਹੀ ਮੁੰਡੇ ਵਾਲੀਆਂ ਚੀਜ਼ਾਂ ਸਿਖਾਉਣੀਆਂ, ਖਿਡੌਣੇ ਵੀ ਇਹਨਾਂ ਨੇ ਟਰੈਕਟਰ ਲੈ ਦੇਣਾ ਮੈਨੂੰ, ਮੋਟਰਸਾਈਕਲ ਲੈ ਦੇਣਾ, ਉਹ ਚੀਜ਼ਾਂ ਹੀ ਰੱਖੀਆਂ ਨੇ ਇਹਨਾਂ ਨੇ, ਮੈਨੂੰ ਕਦੇ ਕੁੜੀਆਂ ਵਾਂਗੂ ਨਹੀਂ ਰੱਖਿਆ। ਉਹ ਸਾਰੀ ਪਾਵਰ ਇਹਨਾਂ ਨੇ ਸਟਾਰਟਿੰਗ ਤੋਂ ਹੀ ਅੰਦਰ ਭਰੀ ਹੋਈ ਸੀ। ਜਿੱਦਾਂ ਕਿ ਆਪਾਂ ਕਹਿ ਦਿੰਦੇ ਕਿ ਪਹਿਲਾਂ ਹੀ ਪਤਾ ਹੁੰਦਾ ਨਾ ਕਿ ਆਉਣ ਵਾਲਾ ਵਕਤ ਕਿੱਦਾਂ ਦਾ, ਅਤੇ ਉਹ ਇਹਨਾਂ ਨੇ ਸਾਰਾ ਪਹਿਲਾਂ ਹੀ ਸਿਖਾ ਤਾ।
ਤੇ ਤੁਸੀਂ ਆਪਣੇ ਆਪ ਨੂੰ ਸਟਰੋਂਗ ਕਰਦੇ ਗਏ।
ਜੀ, ਅਸੀਂ ਸਭ ਤੋਂ ਜ਼ਿਆਦਾ ਸਟਰੋਂਗ ਬੰਦਾ ਉਦੋਂ ਹੁੰਦਾ ਜਦੋਂ ਉਹਦੇ ਆਪਦੇ ਕਹਿੰਦੇ ਆ ਕਿ ਤੂੰ ਡਿੱਗੇਗਾ, ਪਰ ਜਦੋਂ ਤੁਸੀਂ ਹੈ ਨਾ ਕਦੇ ਵੀ ਇਕੱਲੇ ਹੁੰਦੇ ਹੋ ਨਾ, ਉਦੋਂ ਤੁਹਾਨੂੰ ਆਪਦੇ ਆਪ ਨੂੰ ਮੋਟੀਵੇਸ਼ਨ ਆਉਂਦੀ ਹੈ ਕਿ ਨਹੀਂ, ਜੇ ਹੁਣ ਇਹਨਾਂ ਨੇ ਕਿਹਾ ਨਾ ਡਿੱਗੇਗਾ, ਹੁਣ ਉੱਠਣਾ।
Very good. ਤੇ ਹੁਣ ਤੁਹਾਡੀ ਗੇਮ ਦੀ ਗੱਲ ਕਰਦੇ ਹਾਂ ਆਪਾਂ। ਤੁਸੀਂ ਹੁਣ ਪਾਵਰ ਲਿਫਟਿੰਗ ਨੂੰ ਚੁਣਿਆ। ਇੱਕ ਤਾਂ ਇਹ ਦੱਸੋ ਕਿ ਤੁਸੀਂ ਪਾਵਰ ਲਿਫਟਿੰਗ ਨੂੰ ਹੀ ਕਿਉਂ ਚੁਣਿਆ? ਦੂਜਾ ਇਹ ਕਿ ਜਦੋਂ ਤੁਸੀਂ ਇਸ ਨੂੰ ਚੁਣਿਆ ਤੇ ਹੁਣ ਤੁਸੀਂ ਇੱਕ ਵਧੀਆ ਮੁਕਾਮ ਵੱਲ ਅੱਗੇ ਕਦਮ ਦਰ ਕਦਮ ਅੱਗੇ ਜਾ ਰਹੇ ਹੋ, ਤੇ ਕਿੰਨੇ ਕੁ ਮੈਡਲ, ਕਿੰਨੀਆਂ ਕੁ ਉਪਲਬਧੀਆਂ ਹੁਣ ਤੱਕ ਕੀਤੀਆਂ ਨੇ?
ਪਾਵਰ ਲਿਫਟਿੰਗ ਚੁਣਨ ਦਾ ਮੈਂ ਸਭ ਤੋਂ ਪਹਿਲਾਂ ਮੇਰੇ ਨਾਨਾ ਜੀ ਨੇ ਮੈਨੂੰ ਸਿਰਫ ਗੇਮ ਕਰਨ ਬਾਰੇ ਕਿਹਾ, ਉਹਨਾਂ ਨੇ ਇਹ ਨਹੀਂ ਕਿਹਾ ਕਿ ਤੂੰ ਕਿਹੜੀ ਗੇਮ ਕਰਨੀ ਆ। ਉਸ ਤੋਂ ਬਾਅਦ ਉਹ ਉਸਤਾਦ ਜੀ ਨੂੰ ਮਿਲੇ, ਉਹਨਾਂ ਨੇ ਮੈਨੂੰ ਮਿਲਾਇਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਕਿਹਾ ਕਿ ਵੀ ਅੱਜ ਤੋਂ ਬਾਅਦ ਜੋ ਸਿਲੈਕਸ਼ਨ ਕਰਨਗੇ ਤੇਰੀ ਜ਼ਿੰਦਗੀ 'ਚ ਇਹ ਕਰਨਗੇ, ਅਸੀਂ ਨਹੀਂ ਕਰਨੀ ਕੋਈ।
ਵੈਰੀ
ਨਾ ਤਾਂ ਅਸੀਂ ਤੈਨੂੰ ਇਹ ਪੁੱਛਣਾ ਕਿ ਤੂੰ ਗੇਮ ਕੀ ਕਰਨੀ ਆ, ਨਾ ਤੈਨੂੰ ਇਹ ਪੁੱਛਣਾ ਕਰਨੀ ਕਿਵੇਂ ਆ।
ਹੂੰ
ਉਹ ਜਿਵੇਂ ਇਹ ਕਹਿਣਗੇ ਤੂੰ ਉੱਦਾਂ ਹੀ ਕਰਨਾ। ਅਤੇ ਮੈਂ ਉਸਤਾਦ ਜੀ ਨੇ ਮੈਨੂੰ ਪੁੱਛਿਆ ਕਿ ਤੇਰਾ ਸੁਪਨਾ ਕਿਆ?
ਹੂੰ
ਮੈਂ ਕਿਹਾ ਜੀ ਮੈਂ ਤਾਂ ਕਿ ਵੀ ਬਸ ਸਕਸੈਸ ਹੋਣਾ, ਮੈਨੂੰ ਹੋਰ ਕੁਛ ਨਹੀਂ ਪਤਾ।
ਹੂੰ
ਉਸਤਾਦ ਜੀ ਕਹਿੰਦੇ ਫਿਰ ਤੇਰੇ ਲਈ ਜਿਹੜੀ ਪਾਵਰ ਲਿਫਟਿੰਗ ਆ ਇਹੀ ਠੀਕ ਆ, ਤੇਰੇ ਲਈ ਇਹੀ ਕਰਾਉਣੀ ਆ ਤੈਨੂੰ।
ਹੂੰ
ਅਤੇ ਉਸ ਤੋਂ ਬਾਅਦ ਉਸਤਾਦ ਜੀ ਨੇ ਮੇਰੇ ਨਾਲ ਮੈਨੂੰ ਕਿਹਾ ਸੀ ਕਿ ਵੀ ਇੱਕ ਸਾਲ ਦੇ ਵਿੱਚ ਵਿੱਚ ਤੈਨੂੰ ਤੇਰਾ ਪੰਜਾਬ ਦੇ ਵਿੱਚ ਨਾਮ ਬੋਲੂਗਾ।
ਹੂੰ Very good.
ਅਤੇ ਉਹ ਪਰਚੀ ਵੀ ਲਿਖ ਕੇ ਦਿੱਤੀ ਉਸਤਾਦ ਜੀ ਨੇ ਕਿ ਤੂੰ ਇੱਕ ਸਾਲ ਦੇ ਵਿੱਚ 200 ਸਕੁਐਟ ਮਰਵਾਉਣੀ ਆ, ਅਤੇ ਇਹਨਾਂ ਨੇ ਉਹ ਚੀਜ਼ ਕਰਵਾਈ ਆ ਮੇਰੇ ਤੋਂ।
ਹੂੰ ਤੇ ਹੁਣ ਇਹ ਦੱਸੋ ਕਿ ਕਿੰਨੇ Gold Medal, ਕਿੰਨੇ ਮੈਡਲ, ਹੋਰ ਉਪਲਬਧੀਆਂ ਜਿਹੜੀਆਂ ਤੁਸੀਂ ਹਾਸਲ ਕੀਤੀਆਂ ਨੇ, ਤੇ ਇਹ ਹਾਸਲ ਕਰਕੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ, ਤੇ ਅਗਲਾ ਟਾਰਗੇਟ ਜਿਹੜਾ ਉਹ ਕੀ ਆ?
ਮੇਰੇ ਜਿਹੜੇ ਟੋਟਲ ਮੈਡਲ ਨੇ, 10 ਮੈਡਲ ਨੇ ਮੇਰੇ ਸਟੇਟ ਦੇ ਵਿੱਚੋਂ, 10 ਦੇ 10 ਹੀ ਗੋਲਡ ਨੇ।
ਵੈਰੀ
ਅਤੇ ਉਸ ਤੋਂ ਬਾਅਦ ਮੇਰੇ ਨੈਸ਼ਨਲ ਦੇ ਵਿੱਚੋਂ 3 Gold Medal ਅਤੇ ਇੱਕ ਸਿਲਵਰ ਮੈਡਲ ਆਇਆ, ਉਹ ਹੁਣੀ ਆਏ ਨੇ ਦਾਵਨਗਿਰੀ ਕਰਨਾਟਕਾ ਤੋਂ। ਅਤੇ ਮੇਰਾ ਨਾਰਥ ਇੰਡੀਆ ਦੇ ਵਿੱਚੋਂ ਵੀ Gold Medal ਹੈ, ਦੋ ਵਾਰ ਦਾ ਸਟਰੋਂਗ ਮੈਨ ਦਾ ਅਵਾਰਡ ਵੀ ਮਿਲਿਆ ਹੋਇਆ ਹੈ।
ਹੂੰ
ਅਤੇ ਜਿਹੜਾ ਅਗਲਾ ਟਾਰਗੇਟ ਹੈ ਉਹ ਇਹੀ ਰੱਖਿਆ ਹੋਇਆ ਕਿ ਜਿਹੜਾ ਇੰਡੀਆ ਦਾ ਰਿਕਾਰਡ ਹੈ ਉਹ 305 ਕਿੱਲੋ ਦਾ, ਅਤੇ ਜਲਦੀ ਉਹਨੂੰ ਕਵਰ ਕਰਨਾ ਗਾ।
ਹੂੰ
ਅਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੋਂ ਗੋਲਡ ਲੈ ਕੇ ਆਉਣਾ।
Very good. ਤੇ ਤੁਸੀਂ ਇਹ ਵੀ ਦੱਸੋ ਕਿ ਜਿਹੜਾ ਕਿੰਨਾ ਭਾਰ ਵਰਗ ਦੇ ਵਿੱਚ ਖੇਡਦੇ ਹੋ ਤੇ ਹੁਣ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਹੈ ਜੀ 19 ਸਾਲ ਅਤੇ ਜੂਨੀਅਰ ਦਾ ਮੇਰਾ ਫਸਟ ਈਅਰ ਸੀ, ਜਿਹਦੇ ਵਿੱਚ Gold Medal ਆਇਆ, ਜਿਹੜਾ ਕਿ ਲਿਆਉਣਾ ਬਹੁਤ ਔਖਾ ਗਾ। ਇਹ ਕਹਿ ਦਈਏ ਕਿ ਸ਼ੇਰ ਦੇ ਮੂੰਹ ਦੇ ਵਿੱਚੋਂ ਜਿੱਦਾਂ ਮਾਸ ਖਿੱਚਣਾ ਨਾ, ਉਹ ਚੀਜ਼ ਹੈ ਜੀ। ਅਤੇ ਮੇਰਾ ਭਾਰ ਵਰਗ 84 ਪਲੱਸ ਹੈ। ਇਹਦੇ ਵਿੱਚ ਉਦੋਂ ਵੀ ਜ਼ਿਆਦਾ ਜਾ ਕੇ ਟਫ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਲਿਫਟਾਂ ਲੱਗਣੀਆਂ ਨੇ ਉਹ ਬਹੁਤ ਹੈ ਨਾ ਅਲੱਗ ਲੱਗਣੀਆਂ ਨੇ, ਕਿ ਵੀ ਮੰਨ ਲਓ ਕਿਸੇ ਦਾ weight 84 plus ਜਦੋਂ ਹੋ ਗਿਆ ਤਾਂ ਕਿਸੇ ਦਾ 1.5 ਕੁਆਂਟਲ ਵੀ ਹੋ ਸਕਦਾ, ਕਿਸੇ ਦਾ ਪੂਰਾ 84 ਹੋ ਰਹਿ ਸਕਦਾ।
ਓਕੇ।
ਅਤੇ ਮੇਰਾ ਜਿਹੜਾ ਬਾਡੀ weight ਆ, ਉਹ ਵੀ ਮੇਰੇ ਨਾਲ ਦੇ ਪਲੇਅਰ ਨੇ ਉਹਨਾਂ ਤੋਂ ਘੱਟ ਹੁੰਦਾ ਹਮੇਸ਼ਾ, ਅਤੇ ਉਹਨਾਂ ਨਾਲੋਂ ਉਮਰ ਵੀ ਮੇਰੀ ਸਭ ਤੋਂ ਛੋਟੀ ਹੈ।
ਸੋ ਹੁਣ ਜਾਂਦੇ ਜਾਂਦੇ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਉਸਤਾਦ ਜੀ ਨਾਲ ਵੀ ਗੱਲਬਾਤ ਕਰਾਂ, ਜਿਹੜੇ ਪੰਜਾਬ ਨੂੰ ਇਹ ਕਿਹਾ ਜਾਂਦਾ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਜੀ ਉਹ ਨਸ਼ਿਆਂ ਦੀ ਭੇਟ ਚੜ੍ਹ ਗਈ, ਪੰਜਾਬ ਦੇ ਵਿੱਚ ਇੱਕ ਛੇਵਾਂ ਦਰਿਆ ਵਗਦਾ ਨਸ਼ਿਆਂ ਦਾ, ਤੇ ਤੁਹਾਡੇ ਵਰਗੇ ਨੌਜਵਾਨ ਵੀ ਉਸ ਪੰਜਾਬ ਦੇ ਵਿੱਚ ਵੱਸਦੇ ਨੇ। ਮੈਂ ਦੇਖਣ ਵਾਲਿਆਂ ਨੂੰ ਇਹ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਉੱਪਰ ਇੱਕ ਤਰ੍ਹਾਂ ਦਾ ਲੇਬਲ ਲਗਾਇਆ ਜਾ ਰਿਹਾ। ਪੰਜਾਬ ਦੀ ਜਵਾਨੀ ਤੁਹਾਡੇ ਸਾਹਮਣੇ ਖੜ੍ਹੀ ਆ, 19 ਸਾਲ ਦੀ ਉਮਰ ਦੇ ਵਿੱਚ ਕਿੰਨਾ weight ਚੱਕਿਆ ਤੁਸੀਂ?
ਮੈਂ ਜੀ 2.5 ਕੁਆਂਟਲ।
2.5 ਕੁਆਂਟਲ। ਕਹਿ ਦੇਣਾ ਸੌਖੀ ਗੱਲ ਆ ਕਿ 19 ਸਾਲ ਦੀ ਇੱਕ ਬੇਟੀ ਆ ਸਾਡੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕੁੜੀਆਂ ਤਾਂ ਕੁੜੀਆਂ ਨੇ, ਕੁੜੀਆਂ ਦਾ ਕੀ ਏ। ਸੋ ਇੱਕ ਪੰਜਾਬ ਦੀ ਧੀ ਖੜ੍ਹੀ ਆ ਜਿਹਨੇ 19 ਸਾਲ ਦੀ ਉਮਰ ਦੇ ਵਿੱਚ 2.5 ਕੁਆਂਟਲ weight ਚੱਕਿਆ ਤੇ 10 ਤੋਂ ਜ਼ਿਆਦਾ Gold Medal ਜਿੱਤੇ ਨੇ। ਸੋ ਇਸ ਤੋਂ ਵੱਡਾ ਜਿਹੜੀ ਉਦਾਹਰਨ ਆ, ਇਸ ਤੋਂ ਵੱਡੀ ਐਗਜ਼ੈਂਪਲ ਕੀ ਹੋ ਸਕਦੀ ਹੈ ਕਿ ਸਾਡੇ ਪੰਜਾਬ ਦੀ ਜਵਾਨੀ ਸਿਰ ਚੜ੍ਹ ਕੇ ਬੋਲਦੀ ਆ ਤੇ ਇਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣੀ ਚਾਹੋਗੇ? ਕੁਝ ਨੌਜਵਾਨ ਨੇ ਜਿਹੜੇ ਸਾਡੇ, ਇਹ ਵੀ ਗੱਲ ਮੰਨਣੀ ਪਊਗੀ ਕਿ ਉਹ ਥਿੜਕ ਚੁੱਕੇ ਨੇ, ਆਪਣੇ ਰਸਤੇ ਤੋਂ ਭਟਕ ਚੁੱਕੇ ਨੇ, ਪਰ ਉਹਦੇ ਕਾਰਨ ਨੇ ਜਿਹੜੇ ਉਹ ਕੁਝ ਹੋਰ ਨੇ। ਜੇ ਉਹਨਾਂ ਨੂੰ ਸਹੀ ਦਿਸ਼ਾ ਮਿਲ ਜੇ ਤੇ ਮੈਂ ਸਮਝਦਾ ਕਿ ਉਹ ਭਟਕਣਗੇ ਨਹੀਂ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਮੈਸੇਜ ਦੇਵਾਂਗੇ ਕਿ ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਪੇਰੈਂਟਸ, ਕਿ ਬੱਚੇ 'ਤੇ ਥੋਪੋ ਨਾ ਕਿ ਉਹਨੇ ਕੀ ਕਰਨਾ, ਬੱਚੇ ਨੂੰ ਕਰਨ ਦਿਓ ਜੋ ਉਹਦਾ ਮਨ ਕਰਦਾ। ਬਸ ਉਹਨੂੰ ਇਹ ਦੱਸੋ ਕਿ ਵੀ ਕੋਈ ਗਲਤ ਰਸਤੇ ਨਹੀਂ ਜਾਣਾ। ਜਿਹੜੇ ਗਲਤ ਰਸਤੇ ਨੇ ਸਗੋਂ ਉਹਨੂੰ ਉਹ ਦੱਸੋ ਹੀ ਨਾ ਕਿ ਵੀ ਉਹ ਗਲਤ ਰਸਤੇ ਨੇ। ਉਹਨੂੰ ਇਹ ਦੱਸੋ ਕਿ ਵੀ ਆਹ ਗੇਮ ਹੈ, ਆਹ ਪੜ੍ਹਾਈ ਹੈ ਤੇਰੀ, ਜਾਂ ਆਹ ਕੰਮ ਹੈ। ਉਹਨੂੰ ਸਿਰਫ ਚੰਗੇ ਕੰਮ ਦੱਸੋ, ਕਿਉਂਕਿ ਮੇਰੇ ਘਰਦਿਆਂ ਨੇ ਮੇਰੇ ਨਾਲ ਇਹੀ ਕੀਤਾ ਹੈ, ਮੈਨੂੰ ਹਮੇਸ਼ਾ ਬਿਜ਼ੀ ਰੱਖਿਆ। ਅਤੇ ਜਿਹੜੀ ਨੌਜਵਾਨੀ ਹੈ ਉਹਨੂੰ ਇਹ ਹੈ ਕਿ ਵੀ ਤੁਸੀਂ ਸਭ ਤੋਂ ਪਹਿਲਾਂ ਕੋਈ ਵੀ ਗੱਲ ਆ, ਤੁਸੀਂ ਆਪਦੇ ਪੇਰੈਂਟਸ ਨੂੰ ਆਪਦੇ ਫਰੈਂਡ ਬਣਾ ਕੇ ਰੱਖੋ, ਤਾਂ ਕਿ ਤੁਸੀਂ ਉਹਨਾਂ ਨਾਲ ਕੋਈ ਵੀ ਆ ਜਿਹੜੀ ਗੱਲ ਉਹ ਸ਼ੇਅਰ ਕਰ ਸਕੋ। ਅਤੇ ਨੰਬਰ 2 'ਤੇ ਉਹਨਾਂ ਦਾ ਜਿਹੜਾ ਜਿੱਥੋਂ ਕੋਚਿੰਗ ਲੈ ਰਹੇ ਨੇ, ਉੱਥੇ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਮਾਇਨੇ ਰੱਖਦਾ ਹੈ। ਜਿੱਦਾਂ ਮੈਂ ਜਿੱਥੇ ਕੋਚਿੰਗ ਲੈਂਦਾ, ਇੱਥੇ ਨਾ ਤਾਂ ਚਾਹੇ ਕੋਈ ਕੁੜੀ ਚਾਹੇ ਮੁੰਡਾ, ਸਭ ਨੂੰ ਇੱਕ ਆ, ਕੋਈ ਧਰਮ ਦੀ ਉਹ ਨਹੀਂ। ਅਤੇ ਨੰਬਰ 2 'ਤੇ ਜਿਹੜੇ ਸਾਡੇ ਉਸਤਾਦ ਜੀ ਨੇ, ਉਹ ਹਮੇਸ਼ਾ ਹੀ ਕਿ ਵੀ ਸਾਨੂੰ ਇਹ ਨਹੀਂ ਹੈਗਾ ਕਿ ਵੀ ਇਹ ਨਹੀਂ ਕਹਿੰਦੇ ਕਿ ਵੀ ਤੁਸੀਂ ਹਾਂ ਮੇਰੇ ਕੋਲ ਤਾਂ ਟ੍ਰੇਨਿੰਗ ਲਈ ਆਏ ਹੋ। ਉਹ ਹਮੇਸ਼ਾ ਸਾਨੂੰ ਆਪਦੇ ਬੱਚਿਆਂ ਵਾਂਗੂ ਰੱਖਦੇ ਆ ਕਿ ਵੀ ਨਹੀਂ, ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ ਤੁਹਾਡੇ ਨਾਲ ਆ ਹਮੇਸ਼ਾ।
ਵੈਰੀ ਗੁੱਡ, ਬਹੁਤ ਬਹੁਤ ਧੰਨਵਾਦ। ਆਪਾਂ ਤੁਹਾਡੇ ਉਸਤਾਦ ਜੀ ਦਰੋਣਾਚਾਰੀਏ ਮੈਂ ਕਹੂੰਗਾ ਇਹਨਾਂ ਨੂੰ, ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਇੱਕ ਅਰਜਨ ਪੈਦਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਸਾਡੀ ਜਿੰਨੀ ਵੀ ਮਤਲਬ ਹੁਣ ਤੱਕ ਦੀ ਅਚੀਵਮੈਂਟ ਹੈ, ਉਹ ਆਪਣੇ ਕੈਮਰੇ 'ਚ ਕੈਦ ਕਰਨ ਲਈ ਆਏ ਹੋ ਅਤੇ ਮੈਂ ਤੁਹਾਡਾ welcome ਕਰਦਾ, ਜੀ ਆਇਆਂ ਆਖਦੇ ਹਾਂ, ਤਾਂ ਕਿ ਤੁਸੀਂ ਹਮੇਸ਼ਾ ਹੀ ਜਿਹੜੇ ਪਲੇਅਰ ਅੱਛਾ ਖੇਡਦੇ ਨੇ, ਤੁਸੀਂ ਉਹਨਾਂ ਨੂੰ ਕਵਰ ਕਰਦੇ ਹੋ, ਤਾਂ ਅੱਜ ਅਸੀਂ ਵੀ ਔਰ ਤੁਸੀਂ ਵੀ ਵਧਾਈ ਦੇ ਪਾਤਰ ਹੋ। Thank you, ਤੁਸੀਂ ਉਰੇ ਪਹੁੰਚੇ ਹੋ।
ਕੀ ਕਹਿਣਾ ਚਾਹੁੰਦੇ ਹੋ, ਰੀਤ ਦਿਨ ਪ੍ਰਤੀ ਦਿਨ ਕਦਮ ਦਰ ਕਦਮ ਅੱਗੇ ਵਧ ਰਹੀ ਆ, ਇੱਕ ਉਸਤਾਦ ਮਾਪਿਆਂ ਨਾਲੋਂ ਵੱਧ ਕੇ ਹੁੰਦਾ, ਕਿਵੇਂ ਮਹਿਸੂਸ ਕਰਦੇ ਹੋ ਜਦੋਂ Gold Medal ਆਉਂਦੇ ਨੇ?
ਬਹੁਤ ਫਕਰ ਦੀ ਗੱਲ ਹੈ ਜਦੋਂ ਤੁਸੀਂ ਇੱਕ ਪਲੇਅਰ ਪੈਦਾ ਕਰਦੇ ਹੋ। ਅਕਸਰ ਹੀ ਮਾਵਾਂ ਬੱਚੇ ਪੈਦਾ ਕਰਦੀਆਂ ਨੇ, ਤਾਂ ਪਲੇਅਰ ਤਾਂ ਪੈਦਾ ਕਰਨੇ ਪੈਂਦੇ ਨੇ। ਜਦੋਂ ਤੁਸੀਂ ਇੱਕ ਪਲੇਅਰ ਪੈਦਾ ਕਰੋਗੇ ਨਾ, ਤੁਹਾਡੀ ਪੂਰੀ ਆਪਣੀ ਜ਼ਿੰਦਗੀ ਦੀ ਜੱਦੋ-ਜਹਿਦ ਉਸ ਪਲੇਅਰ ਦੇ ਨਾਲ ਚੱਲਦੀ ਆ।
ਬਿਲਕੁਲ।
ਤਾਂ ਜਦੋਂ ਉਹ ਪਲੇਅਰ ਇੱਕ ਅੱਛੇ ਅਚੀਵਮੈਂਟ 'ਤੇ ਪਹੁੰਚਦਾ, ਤਾਂ ਤੁਹਾਡੇ ਰੌਂਗਟੇ ਵੀ ਖੜ੍ਹੇ ਹੋ ਜਾਂਦੇ ਨੇ, ਤਾਂ ਕਿ ਸਾਡਾ ਅੱਜ ਮਿਹਨਤ ਕੀਤੀ ਹੋਈ ਜਿਹੜਾ ਬੱਚਾ ਹੈਗਾ, ਉਹ ਸਹੀ ਮੁਕਾਮ 'ਤੇ ਪਹੁੰਚ ਗਿਆ। ਕਿਉਂਕਿ ਮੇਰਾ ਆਪਦਾ ਖੁਦ ਦਾ ਮੈਸੇਜ ਹੈ ਕਿ ਤੁਸੀਂ ਜਿਹੜੇ ਬੱਚੇ ਨੂੰ ਵੀ ਤੁਸੀਂ ਗੇਮ ਕਰਾ ਰਹੇ ਹੋ, ਜਿੰਨਾ ਚਿਰ ਤੱਕ ਉਹ ਸਹੀ ਉਪਲਬਧੀ 'ਤੇ ਨਹੀਂ ਪਹੁੰਚਦਾ ਹੈਗਾ, ਤਾਂ ਤੁਸੀਂ ਪਿੱਛੇ ਨਾ ਹਟੋ, ਨਾਰਾਜ਼ ਨਾ ਹੋਵੋ। ਕਮੀਆਂ ਆ ਸਕਦੀਆਂ ਨੇ, ਕਨਾਈਆਂ ਆ ਸਕਦੀਆਂ ਨੇ, ਮਗਰ ਕਦੇ ਵੀ ਇਹ ਨਹੀਂ ਹੋ ਸਕਦਾ ਕਿ ਤੁਸੀਂ ਇਮਾਨਦਾਰੀ ਨਾਲ ਮਿਹਨਤ ਕਰੋ ਔਰ ਤੁਹਾਨੂੰ ਫਲ ਨਾ ਮਿਲੇ।
ਬਿਲਕੁਲ।
ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸਿੰਬਲ ਤੂੰ ਮਾਣ ਨਾ ਕਰੀ, ਫਲ ਨੀਵਾਂ ਨੂੰ ਰੱਖਣ ਲੱਗਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਗੇਮ ਕਰੋ, ਤੁਸੀਂ ਆਪਣਾ ਧਿਆਨ ਸਾਹਮਣੇ ਰੱਖੋ, ਮਗਰ ਅੱਖਾਂ ਨੀਵੀਆਂ ਰੱਖੋ। ਅਗਰ ਤੁਹਾਡੀਆਂ ਅੱਖਾਂ ਨੀਵੀਆਂ ਨੇ, ਧਿਆਨ ਤੁਹਾਡਾ ਸਾਹਮਣੇ ਆ, ਤੁਸੀਂ ਆਪਣੀ ਮੰਜ਼ਿਲਾਂ 'ਤੇ ਪਹੁੰਚੋਗੇ। ਜਦੋਂ ਮੰਜ਼ਿਲਾਂ 'ਤੇ ਪਹੁੰਚੋਗੇ, ਤੁਸੀਂ ਆਪਦੀ ਜ਼ਿੰਦਗੀ 'ਤੇ ਮੁਕਾਮ ਹਾਸਲ ਕਰੋਗੇ। ਔਰ ਇਸੀ ਤਰ੍ਹਾਂ ਅਸੀਂ ਆਪਣੀ ਜਵਾਨੀ ਨੂੰ ਬਚਾ ਸਕਦੇ ਹਾਂ ਔਰ ਕਿਸਾਨੀ ਨੂੰ ਵੀ ਬਚਾ ਸਕਦੇ ਹਾਂ, ਔਰ ਅਸੀਂ ਉਹ ਅਚੀਵਮੈਂਟ ਪੂਰੇ ਕਰ ਸਕਦੇ ਹਾਂ, ਜੋ ਸਾਡੇ ਖਾਬ ਨੇ ਉਹ ਅਸੀਂ ਪੂਰੇ ਕਰ ਸਕਦੇ ਹਾਂ, ਆਪਣੀਆਂ ਅੱਛੀ ਨੌਕਰੀਆਂ ਲੈ ਕੇ ਕਰ ਸਕਦੇ ਹਾਂ। ਔਰ ਜੋ ਤੁਸੀਂ ਟਾਰਗੇਟ ਕਰ ਲਿਆ, ਅਗਰ ਤੁਸੀਂ ਕੋਈ ਵੀ ਟਾਰਗੇਟ ਕਰ ਲਓ ਅੱਜ ਕਿ ਸਾਡੀ ਜ਼ਿੰਦਗੀ ਦਾ ਮੇਨ ਟਾਰਗੇਟ ਇਹ ਹੈ, ਮੰਨ ਲਓ ਅਸੀਂ ਖੁਦ, ਮੇਰਾ ਆਪਦਾ ਟਾਰਗੇਟ ਹੈ ਕਿ ਇਹ ਬੱਚੇ ਤੋਂ ਮੈਂ ਰਿਕਾਰਡ ਕਰਾਉਣਾ।
Very good.
India ਦਾ ਰਿਕਾਰਡ ਹੈ 305 ਦਾ, ਅਸੀਂ ਉਹ ਤੋੜ ਕੇ ਜਗਰੀਤ ਦੇ ਨਾਮ ਕਰਨਾ ਹੈਗਾ। ਔਰ ਜਿਹੜਾ ਰਿਕਾਰਡ ਤੋੜਨਾ ਹੈਗਾ, ਉਹ ਰਿਕਾਰਡ ਕਰਨਾ ਹੈਗਾ ਜਿਹੜਾ ਅੱਗੇ ਨੂੰ ਕਿਸੇ ਤੋਂ ਟੁੱਟੇ ਨਾ ਕਈ ਸਾਲ ਤੱਕ।
Very good.
ਦੇਖੋ, ਰਿਕਾਰਡ ਬਣਦੇ ਨੇ, ਟੁੱਟਦੇ ਵੀ ਨੇ। ਅਸੀਂ ਇਹ ਨਹੀਂ ਗੱਲ ਕਹਾਂਗੇ ਕਿ ਟੁੱਟਣਾ ਨਹੀਂ। ਪਹਿਲੀ ਗੱਲ ਤਾਂ ਇਹ ਹੈ ਵੀ 305 ਦਾ ਜਿਹੜਾ ਰਿਕਾਰਡ ਹੈ, ਉਹੀ ਬੜੀ ਗੱਲ ਹੈ ਤੋੜਨਾ। ਜਿੱਦਣ ਰੱਬ ਸੁੱਖ ਰੱਖੇ, ਉਹ ਤੋੜ ਦਿੱਤਾ ਤਾਂ ਨਵਾਂ ਰਿਕਾਰਡ ਰੱਖਾਂਗੇ ਕਿਹੜਾ ਕਿ ਕਈ ਸਾਲ ਤੱਕ ਕਿਸੇ ਤੋਂ ਨਾ ਟੁੱਟੇ। ਮੈਂ ਸਪੈਸ਼ਲੀ ਦੱਸਣਾ ਚਾਹਾਂਗਾ ਕਿ ਇਹ ਉਹ ਬੱਚਾ ਜਿਹਦੀ ਬਾਡੀ ਲੈਂਗੁਏਜ ਦੱਸਦੀ ਹੈ ਕਿ ਇਹ ਪਲੇਅਰ ਬਣੇਗਾ, ਕਿਉਂਕਿ ਚਿਹਰੇ ਵੀ ਕੋਈ ਨੂਰਾਨੀ ਵਾਲੇ ਹੁੰਦੇ ਨਾ ਕੁਛ, ਉਹ ਚਿਹਰੇ ਵੀ ਡਿਸਾਈਡ ਕਰਦੇ ਨਾ ਕਿ ਕਿਹੜੇ ਬੱਚੇ ਨੇ ਕਿੱਦਾਂ ਬਣਨਾ ਹੈਗਾ। ਕੁਛ ਬੱਚੇ ਸਿੰਗਰ ਬਣਨਾ ਚਾਹੁੰਦੇ ਨੇ, ਕੁਝ ਡਾਕਟਰ ਬਣਨਾ ਚਾਹੁੰਦੇ ਨੇ, ਕੁਛ ਪੜ੍ਹ ਲਿਖ ਕੇ ਇੰਜੀਨੀਅਰ ਬਣਨਾ ਚਾਹੁੰਦੇ ਨੇ, ਕੁਛ ਪਲੇਅਰ ਬਣਨਾ ਚਾਹੁੰਦੇ ਨੇ।
ਬਿਲਕੁਲ।
ਇਹ ਉਹ ਬੱਚਾ ਹੈਗਾ ਜਿਹਦੇ ਮਤਲਬ ਨਾਨਾ ਜੀ ਪਲੇਅਰ, ਪੜਨਾਨਾ ਜੀ ਪਲੇਅਰ, ਅਤੇ ਹੁਣ ਇਹ ਬੱਚੇ ਦੇ ਵਿੱਚ ਆ ਗਈ ਉਹ ਉੱਧਰੋਂ DNA ਆ ਚੁੱਕੇ ਨੇ।
DNA ਦੇ ਵਿੱਚ।
ਤਾਂ ਜਿਹੜੇ ਬੱਚੇ ਦੇ ਅੰਦਰ DNA ਪਿੱਛੋਂ ਪਿਛੋਕੜ 'ਚੋਂ ਆ ਜਾਣ ਜਿਹੜੀ ਚੀਜ਼ ਦੇ ਵੀ, ਚਾਹੇ ਉਹ ਫੌਜੀ ਹੈ ਚਾਹੇ ਉਹ ਡਾਕਟਰ ਹੈ, ਜਿਹਦੇ DNA 'ਚ ਆ ਜਾਣ, ਉਹ ਪਲੇਅਰ ਨੂੰ ਕੋਈ ਨਹੀਂ ਰੋਕ ਸਕਦਾ ਹੈਗਾ ਉਹਦੀ ਮੰਜ਼ਿਲ ਤੱਕ ਪਹੁੰਚਣ ਲਈ।
ਬਿਲਕੁਲ,
ਬੇਸ਼ੱਕ ਲੋਕ ਲੱਤਾਂ ਖਿੱਚਣ, ਕੁਛ ਮਰਜ਼ੀ ਕਰਨ, ਕੁਛ ਨਹੀਂ ਹੁੰਦਾ, ਤਾਂ ਇਹ ਚੱਲਦਾ ਰਹਿੰਦਾ, ਇਹ ਪਾਰਟ ਆਫ ਜ਼ਿੰਦਗੀ ਆ।
ਇਹ ਤਾਂ ਚੱਲਦਾ ਰਹਿੰਦਾ। ਹੁਣੇ ਤੁਸੀਂ ਕਰਨਾਟਕਾ ਦੇ ਵਿੱਚੋਂ 3 Gold Medal ਜਿੱਤ ਕੇ ਆਏ ਹੋ।
ਜੀ ਜੀ।
ਅਕਸਰ ਕੀ ਹੁੰਦਾ, ਜਦੋਂ ਕਿਸੇ ਹੋਰ ਗੇਮ ਦੇ ਨਾਲ ਖਿਡਾਰੀ ਜਾਂਦੇ ਨੇ, ਜਿੱਤ ਕੇ ਆਉਂਦੇ ਨੇ, ਬੜਾ ਹਾਰਾਂ ਦੇ ਨਾਲ, ਢੋਲ ਢਮੱਕਿਆਂ ਦੇ ਨਾਲ ਅਤੇ ਬੜੇ ਤਾਮ ਝਾਮ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ। ਤੁਸੀਂ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਜ਼ਿਲ੍ਹੇ ਦੇ ਲਈ ਕਰਨਾਟਕਾ ਦੇ ਵਿੱਚ ਗਏ ਔਰ 3 Gold Medal ਜਿੱਤੇ। ਇਸ ਤੋਂ ਪਹਿਲਾਂ ਵੀ ਤੁਸੀਂ, ਜਿਸ ਤਰ੍ਹਾਂ ਜਗਰੀਤ ਨੇ ਦੱਸਿਆ ਕਿ ਅਸੀਂ ਇੰਨੇ Gold Medal ਜਿੱਤ ਚੁੱਕੇ ਹਾਂ ਅਤੇ ਨਾਰਥ ਇੰਡੀਆ ਦੇ ਵਿੱਚ ਖੇਡ ਚੁੱਕੇ ਹਾਂ, ਤਾਂ ਕੁਝ ਇਸ ਤਰ੍ਹਾਂ ਦਾ ਕੋਈ ਸਨਮਾਨ, ਕੋਈ ਮਾਣ, ਕੋਈ ਇਸ ਤਰ੍ਹਾਂ ਦੀ ਫੁੱਲਾਂ ਦੀ ਵਰਖਾ ਹੋਈ ਆ ਜਾਂ ਵੈਸੇ?
ਨਹੀਂ, ਇੱਦਾਂ ਦਾ ਕੋਈ ਮਾਨ ਸਨਮਾਨ ਨਹੀਂ ਹੋਇਆ, ਸਰਕਾਰਾਂ ਵੱਲੋਂ ਤਾਂ ਨਹੀਂ ਹੋਇਆ ਹੈਗਾ। ਕੁਛ ਪ੍ਰਾਈਵੇਟ ਅਦਾਰੇ ਨੇ ਜਿਹੜੇ ਕਿ ਸਾਨੂੰ ਪਿਆਰ ਕਰਦੇ ਨੇ, ਇਸ ਬੱਚੇ ਨੂੰ ਜ਼ਿਆਦਾ ਪਿਆਰ ਕਰਦੇ ਨੇ। ਜਦੋਂ ਉਹ ਜਿਹੜੇ ਅੱਛੇ ਇਨਸਾਨ ਨੇ ਇਹ ਬੱਚੇ ਨੂੰ ਬੁਲਾ ਕੇ ਆਪਣੇ ਵੱਲੋਂ ਆਪਣਾ ਮਾਨ ਸਨਮਾਨ ਕਰਦੇ ਨੇ, ਤਾਂ ਅਸੀਂ ਉਹਨਾਂ ਦਾ ਵੀ ਇਸ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ ਕਿ ਹਮੇਸ਼ਾ ਹੀ ਸਾਡੀ ਸਪੋਰਟ ਕਰਦੇ ਨੇ। ਅਤੇ ਇੱਕ ਟਾਈਮ ਐਸਾ ਹੁੰਦਾ ਕਿ ਤੁਸੀਂ ਆਪਣੀ ਜਦੋਂ ਚੱਲਦੇ ਹੋ ਰਸਤੇ ਦੇ ਵਿੱਚ ਨਾ, ਤਾਂ ਤੁਸੀਂ ਆਪਣੀ ਪਹਿਚਾਣ ਆਪਦੇ ਮਾਂ ਬਾਪ ਨਾਲ ਕਰਦੇ ਹੋ ਕਿ ਫਲਾਣ ਦਾ ਬੇਟਾ ਹੈਗਾ। ਤਾਂ ਹੁਣ ਇਸ ਤੋਂ ਪਹਿਲਾਂ ਅਕਸਰ ਹੀ ਮਲੇਰਕੋਟਲੇ 'ਚ ਜਾਣਦੇ ਸੀ ਕਿ ਇਹ ਅਮਜਦ ਖਾਨ ਕੋਚ ਹੈ, ਮਗਰ ਹੁਣ ਜਿਹੜੀ ਪਹਿਚਾਣ ਆ, ਉਹ ਕਹਿੰਦੇ ਉਹ ਕੌਣ ਜਾਂਦਾ, ਕਹਿੰਦੇ ਰੀਤ ਦਾ ਕੋਚ ਹੈ।
ਵੈਰੀ ਗੁੱਡ, ਬੜਾ ਬੜਾ ਮਾਣ ਮਹਿਸੂਸ ਹੁੰਦਾ ਹੋਊਗਾ।
ਬੜਾ ਮਾਣ ਮਹਿਸੂਸ ਹੁੰਦਾ ਕਿ ਉਹ ਰੀਤ ਦਾ ਕੋਚ ਜਾ ਰਿਹਾ। ਤਾਂ ਮੈਂ ਕੱਲ੍ਹ ਹੀ ਇੱਕ ਦੋ ਜਗ੍ਹਾ 'ਤੇ ਜਾ ਕੇ ਆਇਆ ਸੀਗਾ, ਤਾਂ ਉੱਥੇ ਮੈਨੂੰ ਐਪਰੀਸ਼ੀਏਟ ਕੀਤਾ, ਬਹੁਤ ਵਕੀਲ ਮਿਲੇ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਅਤੇ ਬਤੌਰ ਸਾਨੂੰ ਇੱਥੇ ਵੀ ਕੁਛ ਹੈਗੇ ਜਿਨ੍ਹਾਂ ਨੇ ਮੈਨੂੰ ਬੁਲਾਇਆ ਸੀਗਾ ਬੱਚਿਆਂ ਨੂੰ, ਇਸ ਬੱਚੇ ਨੂੰ ਸਨਮਾਨਿਤ ਕਰਨ ਲਈ, ਅਤੇ ਉਹਨਾਂ ਨੇ ਵੀ ਮਤਲਬ ਟਾਈਮ ਦਿੱਤਾ ਸੀਗਾ। ਮਤਲਬ ਬਹੁਤ ਅੱਛੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਹੈਗਾ, ਅਸੀਂ ਉਹਨਾਂ ਦਾ ਸਾਰਾ ਧੰਨਵਾਦ ਕਰਦੇ ਹਾਂ ਕਿ ਬੱਚੇ ਦਾ ਹੌਸਲਾ ਅਫਜ਼ਾਈ ਹੋ ਰਿਹਾ।
ਬਿਲਕੁਲ। ਜਾਂਦੇ ਜਾਂਦੇ ਸਰਕਾਰ ਨਾਲ ਕੋਈ ਸ਼ਿਕਵਾ ਨਹੀਂ ਹੈਗਾ ਮਨ ਦੇ ਵਿੱਚ? ਕਿਤੇ ਇਹ ਗੱਲ ਨਹੀਂ ਆਉਂਦੀ ਕਿ ਸਰਕਾਰ ਕਿਉਂ ਨਹੀਂ ਖਿਡਾਰੀਆਂ ਵੱਲ ਧਿਆਨ ਦਿੰਦੀ, ਜਾਂ ਇਹ ਕਹਿ ਲਓ ਕਿ ਕਿਵੇਂ ਸਮਝਦੇ ਹੋ ਕਿ ਜਿਹੜੇ ਪੰਜਾਬ ਦੇ ਅਜੋਕੇ ਹਾਲਾਤ ਨੇ ਜਾਂ ਖਿਡਾਰੀਆਂ ਦੇ ਅਜੋਕੇ ਹਾਲਾਤ ਨੇ, ਉਹਨੂੰ ਮਿਲਾ ਕੇ ਕਿਵੇਂ ਦੇਖਦੇ ਹੋ?
ਮੈਂ ਇਸ ਵਿਸ਼ੇ 'ਤੇ ਜ਼ਰੂਰ ਡੀਪਲੀ ਗੱਲ ਕਰਨਾ ਚਾਹੂੰਗਾ। ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਸਰਕਾਰਾਂ ਆਪਦੇ ਤੋਂ ਖਹਿੜਾ ਛੁਡਾ ਰਹੀਆਂ ਨੇ ਕਿ ਬੱਚਿਆਂ ਨੂੰ ਖੇਡਾਂ ਦੇਖਦੇ ਹੋਏ ਪਤਾ ਵੀ ਹੈ ਕਿ ਬੱਚੇ ਪਲੇਅਰ ਜਿਹੜੇ ਕਿ ਅੱਛਾ ਅਚੀਵਮੈਂਟ ਕਰ ਰਹੇ ਨੇ, ਅਤੇ ਉਹ ਉਹਨਾਂ ਨੂੰ ਉਹਨਾਂ ਦਾ ਬਣਦਾ ਜੋ ਹੱਕ ਹੈ ਨਹੀਂ ਦਿੱਤਾ ਜਾ ਰਿਹਾ। ਅਗਰ ਅਸੀਂ ਸਾਰਾ ਧਿਆਨ ਜਿਹੜਾ ਦੂਜੇ ਪਾਸੇ ਲਗਾਇਆ ਹੋਇਆ ਹੈ ਸਰਕਾਰਾਂ ਦਾ, ਉੱਧਰੋਂ ਧਿਆਨ ਛੱਡ ਕੇ ਬੱਚਿਆਂ ਦੇ ਖੇਡਾਂ 'ਤੇ ਧਿਆਨ ਆ ਜਾਵੇ, ਤਾਂ ਜਿਹੜੀ ਸਮਾਜ ਦੇ ਵਿੱਚ ਥੋੜ੍ਹੀ ਬਹੁਤ ਵੀ ਕਿਤੇ ਬੁਰਾਈ ਹੈ ਤਾਂ ਉਹ ਖਤਮ ਹੋ ਜਾਏਗੀ। ਖਤਮ ਐਸੇ ਤਰੀਕੇ ਨਾਲ ਹੋਣੀ ਆ ਕਿ ਉਹਨੇ ਪੈਦਾ ਵੀ ਨਹੀਂ ਹੋਣਾ। ਜਦੋਂ ਪੈਦਾ ਹੋਏਗਾ ਤਾਂ ਉਹ ਉਹੀ ਹੋਏਗਾ ਜਿਹੜਾ ਪਲੇਅਰ ਹੋਏਗਾ। ਹਮੇਸ਼ਾ ਹੀ ਮਾਵਾਂ, ਉਹੀ ਗੱਲ ਕਰਦਾ ਮੈਂ ਫਿਰ ਕਿ ਮਾਵਾਂ ਬੱਚੇ ਪੈਦਾ ਕਰਦੇ ਨੇ, ਪਲੇਅਰ ਪੈਦਾ ਕਰਨਾ ਪੈਂਦਾ। ਤਾਂ ਫਿਰ ਤੁਸੀਂ ਦੇਖਿਓ ਵੀ ਹਰ ਘਰ ਦੇ ਵਿੱਚ ਇੱਕ ਪਲੇਅਰ ਪੈਦਾ ਹੋਏਗਾ, ਕਿਉਂਕਿ ਜਦੋਂ ਕਿਸੇ ਬੱਚੇ ਨੂੰ ਨੌਕਰੀ ਮਿਲ ਜਾਂਦੀ ਹੈ ਨਾ, ਤਾਂ ਜਦੋਂ ਨੌਕਰੀ ਮਿਲ ਜਾਂਦੀ ਆ, ਉਹਦੇ ਏਰੀਏ ਦੇ ਵਿੱਚ ਇੱਕ ਹਵਾ ਆ ਜਾਂਦੀ ਆ ਕਿ ਫਲਾਨਿਆਂ ਦੇ ਬੱਚੇ ਨੂੰ ਨੌਕਰੀ ਮਿਲੀ ਆ, ਯਾਰ ਅਸੀਂ ਇਸ ਗੇਮ 'ਚ ਪਾਈਏ, ਤਾਂ ਉਹ ਮਾਹੌਲ ਬਣ ਜਾਂਦਾ। ਤਾਂ ਪੰਜਾਬ ਦਾ ਅੱਜ ਮਾਹੌਲ ਹੈ, ਬੱਚੇ ਖੇਡਣਾ ਚਾਹੁੰਦੇ ਨੇ ਔਰ ਮਾਂ ਬਾਪ ਖਿਲਾਉਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਆ ਕੇ ਮਜਬੂਰੀਆਂ ਘਰ ਦੀਆਂ ਹੋ ਜਾਂਦੀਆਂ ਨੇ, ਜਦੋਂ ਬੱਚੇ ਨੂੰ ਮੁੜਨਾ ਪੈਂਦਾ ਹੈ, ਖਰਚੇ ਨਹੀਂ ਪੂਰੇ ਹੁੰਦੇ। ਤਾਂ ਮੇਰੀ ਜ਼ੋਰ ਅਪੀਲ ਹੈ ਕਿ ਉਹ ਬੱਚਿਆਂ ਨੂੰ ਬਣਦਾ ਜੋ ਜੋ Gold Medal ਆਉਂਦਾ ਬੱਚੇ ਦਾ, ਜਾਂ ਬਰਾਊਨ ਜਾਂ ਸਿਲਵਰ ਆਉਂਦਾ ਹੈਗਾ ਮੈਡਲ, ਤਾਂ ਉਹਨਾਂ ਨੂੰ ਵਜ਼ੀਫੇ ਲਾਏ ਜਾਣ, ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ, ਤਾਂ ਉਹਨਾਂ ਨੂੰ ਕੋਈ ਫੈਸਿਲਿਟੀ ਅਲੱਗ ਤੋਂ ਦਿੱਤੀ ਜਾਵੇ ਕਿ ਸਾਡੇ ਤੁਰੇ ਜਾਂਦੇ ਦੀ ਪਹਿਚਾਣ ਹੋਵੇ ਕਿ ਇਹ ਸ਼ਖਸ ਕੌਣ ਆ, ਇਹ ਸ਼ਖਸ ਉਹ ਹੈ ਜਿਹਨੂੰ ਸਰਕਾਰ ਨੇ ਨਵਾਜਿਆ। ਤਾਂ ਜਦੋਂ ਉਹ ਸ਼ਖਸ ਤੁਰਿਆ ਜਾਂਦਾ, ਲੋਕ ਦੇਖਣਗੇ ਵੀ ਇਹਨੂੰ ਸਰਕਾਰ ਨੇ ਨਵਾਜਿਆ, ਤਾਂ ਹਰ ਬੰਦੇ ਦੇ ਦਿਲੀ ਤਮੰਨਾ ਹੋਏਗੀ ਕਿ ਯਾਰ ਇਹ ਜਿਹੜਾ ਮੁਕਟ ਹੈ ਮੇਰੇ ਵੀ ਸਿਰ 'ਤੇ ਹੋਣਾ ਚਾਹੀਦਾ, ਇਹ ਤਾਜ ਮੇਰੇ 'ਤੇ ਵੀ ਹੋਣਾ ਚਾਹੀਦਾ। ਤਾਂ ਸਾਡੀ ਸੋਚ ਹੈ, ਸਾਡੀ ਸੋਚ ਬਣ ਜਾਂਦੀ ਹੈ। ਕਿਉਂਕਿ ਜੇ ਮੈਂ ਗੱਲ ਕਰਾਂਗਾ, ਪੰਜਾਬ ਹਮੇਸ਼ਾ ਹੀ ਹਰ ਕੰਮ ਦੇ ਵਿੱਚ ਅੱਗੇ ਰਿਹਾ। ਅਗਰ ਅਸੀਂ ਗੱਲ ਕਰੀਏ ਆਜ਼ਾਦੀ ਦੀ, ਤਾਂ ਪੰਜਾਬ ਦੇ ਵਿੱਚੋਂ ਹੀ ਆਜ਼ਾਦੀ ਦਿੱਤੀ ਗਈ ਆ। ਤਾਂ ਪੰਜਾਬ ਇੱਕ ਉਹ ਸੂਬਾ ਹੈ ਜਿਹੜਾ ਨਿਡਰ ਹੈ, ਡਰਦਾ ਨਹੀਂ, ਜਿਹੜੇ ਕੰਮ ਕਰਨੇ ਨੇ ਉਹ ਕਰੇਗਾ ਹੀ ਕਰੇਗਾ। ਇਸ ਕਰਕੇ ਜੇ ਖੇਡ ਦੀ ਗੱਲ ਕਰੀਏ ਤਾਂ ਅਗਰ ਪੰਜਾਬ ਨੂੰ ਥੋੜ੍ਹਾ ਜਿਹਾ ਸੰਭਾਲ ਲਿੱਤਾ ਜਾਵੇ, ਇਹਦੀ ਮਤਲਬ ਡੁੱਬਦੇ ਪਤੰਗ ਨੂੰ ਥੋੜ੍ਹੀ ਜਿਹੀ ਖਿੱਚ ਪਾਈ ਜਾਵੇ ਨਾ, ਤਾਂ ਇਹ ਸਿਖਰਾਂ 'ਤੇ ਪਹੁੰਚ ਜਾਏਗਾ। ਪੰਜਾਬ ਦੇ ਵਿੱਚ ਪਲੇਅਰ ਹੀ ਪਲੇਅਰ ਹੋਣਗੇ, ਸਪੇਅਰ ਹੋਣੇ ਹੀ ਨਹੀਂ। ਜਿਹੜਾ ਅੱਜ ਮਾਹੌਲ ਚੱਲ ਰਿਹਾ ਬਾਹਰ ਜਾਣ ਦਾ, ਕੈਨੇਡਾ, ਅਮੈਰੀਕਾ, ਸਾਡੇ ਕੈਨੇਡਾ ਅਮੈਰੀਕਾ ਤਾਂ ਉਰੀ ਆ। ਸਾਡਾ ਇੱਕ ਬੰਦਾ ਕਮਾ ਕੇ 10 ਬੰਦਿਆਂ ਨੂੰ ਖਵਾ ਦੂ, ਬਾਹਰਲੇ 10 ਬੰਦੇ ਇੱਕ ਬੰਦੇ ਨੂੰ ਨਹੀਂ ਖਵਾ ਸਕਦੇ।
ਇਸ ਕਰਕੇ ਅਸੀਂ ਕੀ ਸੋਚਦੇ ਹਾਂ ਵੀ ਕੈਨੇਡਾ ਜ਼ਿਆਦੇ ਆ, ਕੈਨੇਡਾ ਤਾਂ ਸਾਡਾ ਉਰੇ ਆ, ਇਹ ਸਾਡੇ ਲਈ ਕੈਨੇਡਾ ਹੀ ਆ ਪੰਜਾਬ, ਸਾਨੂੰ ਲੋੜ ਨਹੀਂ ਜਾਣ ਦੀ ਕਿਤੇ, ਸਾਡਾ ਕੈਨੇਡਾ ਇਹ ਆ। ਇਸ ਕਰਕੇ ਮੈਂ ਜ਼ਰੂਰ ਅਪੀਲ ਹੈ ਕਿ ਤੁਸੀਂ ਪਲੇਅਰਾਂ ਦੀ ਜਿਹੜੀ ਮਾਲੀ ਮਦਦ ਹੈ ਉਹ ਜ਼ਰੂਰ ਕਰਨਾ ਰਹੋ। ਜੇ ਮਾਲੀ ਮਦਦ ਜ਼ਰੂਰ ਹੋਏਗੀ ਤਾਂ ਬੱਚੇ ਜਿਹੜੇ ਪੈਦਾ ਹੋਣਗੇ ਉਹ ਪਲੇਅਰ ਹੀ ਪੈਦਾ ਹੋਣਗੇ। ਇਸ ਕਰਕੇ ਮੇਰੀ ਇਹ ਅਪੀਲ ਹੈ ਜੀ, ਜ਼ਰੂਰ ਅਪੀਲ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਤੇ ਇਹ ਸਨ ਜਗਰੀਤ ਕੌਰ ਦੇ ਕੋਚ, ਕਿਉਂਕਿ ਜਿਹੜਾ ਕੋਚ ਹੁੰਦਾ ਉਹ ਵੀ ਇੱਕ ਮਾਂ ਹੁੰਦੀ ਆ, ਪਰ ਜਿਹੜੀ ਇੱਕ ਮਾਂ ਹੁੰਦੀ ਆ, ਮਾਂ ਮਾਂ ਹੀ ਹੁੰਦੀ ਆ। ਸੋ ਆਪਾਂ ਮਾਂ ਨਾਲ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਰੀਤ ਨੂੰ ਇੱਥੇ ਤੱਕ ਲਿਆਉਣ ਦੇ ਲਈ ਇੰਨਾ ਸੰਘਰਸ਼ ਕੀਤਾ। ਉਹਨਾਂ ਦੀ ਸੰਘਰਸ਼ ਭਰੀ ਜ਼ਿੰਦਗੀ ਦੇ ਵਿੱਚੋਂ ਕੁਝ ਗੱਲਾਂ ਜ਼ਰੂਰ ਕਰਾਂਗੇ। ਆਓ ਜੀ। ਸੋ ਰੀਤ ਦੇ ਮਾਤਾ ਜੀ ਸਾਡੇ ਨਾਲ ਬੈਠੇ ਨੇ ਇਸ ਵਕਤ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ। ਸਾਨੂੰ ਇਹ ਦੱਸੋ ਕਿ ਰੀਤ ਦੇ ਮਨ ਦੇ ਵਿੱਚ ਇੱਕ ਵੱਡਾ ਸੁਪਨਾ, ਜਿਹਨੂੰ ਪੂਰਾ ਕਰਨ ਦੇ ਲਈ ਉਹਨਾਂ ਦੇ ਉਸਤਾਦ ਜੀ ਵੀ ਲੱਗੇ ਹੋਏ ਨੇ, ਤੇ ਉਹ ਸੁਪਨੇ ਦਾ ਜਿਹੜਾ ਜਨਮ ਹੋਇਆ, ਉਹ ਜਨਮ ਕਿਤੇ ਨਾ ਕਿਤੇ ਉਹਦਾ ਬੀਜ ਸੀਗਾ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਸੀਗਾ। ਜਦੋਂ ਰੀਤ ਦੇ ਪਿਤਾ ਜੀ ਦੀ ਡੈਥ ਹੋ ਜਾਂਦੀ ਹੈ, ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਤਾਂ ਉਸ ਵਕਤ ਕਿਸ ਤਰ੍ਹਾਂ ਦੇ ਹਾਲਾਤ ਸੀ ਜਿਨ੍ਹਾਂ ਨਾਲ ਤੁਸੀਂ ਸਾਹਮਣਾ ਕਰਦੇ ਹੋਏ ਇਹਨਾਂ ਬੱਚਿਆਂ ਨੂੰ ਮਹਿਫੂਜ਼ ਵੀ ਕੀਤਾ ਤੇ ਉਹਨਾਂ ਦੇ ਇੱਕ ਸੁਪਨੇ ਨੂੰ ਲੈ ਕੇ ਅੱਗੇ ਵੀ ਵੱਧ ਰਹੇ ਹੋ?
ਜਦੋਂ ਜਗਰੀਤ ਦੇ ਫਾਦਰ ਦੀ ਡੈਥ ਹੋਈ ਆ, ਉਦੋਂ ਸਾਡੇ ਬਹੁਤ ਮਾੜੇ ਹਾਲਾਤ ਹੋ ਗਏ ਸੀਗੇ ਅਤੇ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਸ਼ਾਇਦ ਮੈਂ ਆਪਦੇ ਬੱਚਿਆਂ ਨੂੰ ਚੰਗਾ ਭਵਿੱਖ ਨਹੀਂ ਦੇ ਸਕਦੀ। ਪਰ ਆਪ ਬੱਚਿਆਂ ਦੇ ਨਾਲ ਹਿੰਮਤ ਦੇ ਨਾਲ ਬੱਚਿਆਂ ਨੂੰ ਦੇਖ ਦੇਖ ਕੇ ਮੈਨੂੰ ਹਿੰਮਤ ਆਈ। ਕਿਰਨ ਤਾਂ ਇਹਨਾਂ ਦੇ ਪਾਪਾ ਦੀ ਡੈਥ ਤੋਂ ਬਾਅਦ ਮੈਂ ਬਿਲਕੁਲ ਟੁੱਟ ਗਈ ਸੀ, ਕਿਉਂਕਿ ਸਾਥ ਦੇਣ ਵਾਲਾ ਕੋਈ ਨਹੀਂ ਸੀ, ਹਰ ਇੱਕ ਤਾਨੇ ਮਿਹਣੇ ਦੇਣ ਵਾਲਾ ਸੀਗਾ। ਕੋਈ ਕਹਿੰਦਾ ਸੀ ਪੁੱਤਰ ਨੂੰ ਛੱਡ ਜਾ, ਕੋਈ ਕਹਿੰਦਾ ਸੀ ਧੀ ਨੂੰ ਲੈ ਕੇ ਚਲੀ ਜਾ। ਉਹ ਟਾਈਮ ਮੈਨੂੰ ਪਤਾ ਵੀ ਮੈਂ ਕਿਸ ਤਰ੍ਹਾਂ ਕੱਢਿਆ, ਪਰ ਉਸ ਟਾਈਮ ਦੇ ਵਿੱਚ ਮੇਰੇ ਡੈਡੀ ਦੀ ਸਪੋਰਟ ਦੇ ਨਾਲ ਮੈਂ ਜਗਰੀਤ ਨੂੰ ਹੌਲੀ ਹੌਲੀ ਜਗਰੀਤ ਅਤੇ ਪ੍ਰਭਜੋਤ ਨੂੰ ਇੱਥੇ ਤੱਕ ਲੈ ਕੇ ਆਈ। ਅਤੇ ਜਦੋਂ ਹੁਣ ਮੇਰੀ ਬੱਚੀ ਮੈਡਲ ਲੈ ਕੇ ਆਉਂਦੀ ਆ, ਉਹ ਹੁੰਦੀ ਆ, ਮੈਨੂੰ ਐ ਮਹਿਸੂਸ ਹੁੰਦਾ, ਫਖਰ ਹੁੰਦਾ ਵੀ ਮੇਰੀ ਬੱਚੀ ਬਹੁਤ ਵਧੀਆ ਮੈਨੂੰ ਮਾਣ ਸਨਮਾਨ ਦਵਾ ਰਹੀ ਆ।
ਉਹ ਜਿਹੜੇ ਦੁੱਖ ਸੀਗੇ ਝੱਲੇ ਤੁਸੀਂ, ਉਹ ਤਕਲੀਫਾਂ ਝੱਲੀਆਂ, ਸਾਰੀਆਂ ਭੁੱਲਦੀਆਂ ਜਾਂਦੀਆਂ ਨੇ ਜਦੋਂ ਮੈਡਲ ਦੇਖਦੇ ਹੋ?
ਹਾਂਜੀ, ਜਦੋਂ ਮੈਡਲ ਦੇਖਦੇ ਹਾਂ ਖੁਸ਼ੀ ਬਹੁਤ ਹੁੰਦੀ ਆ, ਦੁੱਖ ਵੀ ਬਹੁਤ ਹੁੰਦਾ ਵੀ ਮੇਰੀ ਬੱਚੀ ਨੇ ਛੋਟੀ ਜਿਹੀ ਉਮਰ ਦੇ ਵਿੱਚ 3-4 ਸਾਲ ਦੀ ਸੀਗੀ ਜਦੋਂ ਇਹਦੇ ਪਾਪਾ ਦੀ ਡੈਥ ਹੋਈ ਆ, ਅਤੇ ਇਸਨੇ ਤੀਜੀ ਚੌਥੀ ਕਲਾਸ ਦੇ ਵਿੱਚ ਫਿਰ ਪ੍ਰੋਡਕਟ ਵੇਚੇ, ਮੇਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀ ਇਹ। ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਇਆ ਅਤੇ ਆਪਦੀ ਬੱਚੀ ਨੂੰ ਨਾਲ ਲੈ ਕੇ ਇਹਨੇ ਮੇਰੇ ਨਾਲ ਕੰਮ ਵੀ ਕਰਾਉਣਾ, ਫਿਰ ਕਹਿਣਾ ਮੰਮੀ ਕੋਈ ਨਾ ਵੀਰੇ ਨੂੰ ਸਾਂਭ ਲੈਂਦੀ ਹਾਂ ਮੈਂ, ਤੁਸੀਂ ਕਰ ਲਓ ਕੰਮ। ਜਾਣੀ ਮੇਰੀ ਬੱਚੀ ਨੇ ਬਹੁਤ ਜ਼ਿਆਦਾ ਸੰਘਰਸ਼ ਕਰਿਆ ਮੇਰੇ ਨਾਲ। ਬਹੁਤ ਵੱਡਾ ਮੈਨੂੰ ਹੌਸਲਾ ਮਿਲਦਾ ਜਦੋਂ ਮੈਂ ਇਹਦੇ ਮੈਡਲ ਦੇਖਦੀ ਹਾਂ, ਉਹ ਕਰਦੀ ਹਾਂ, ਮੈਨੂੰ ਫਖਰ ਮਹਿਸੂਸ ਹੁੰਦਾ ਆਪਦੀ ਬੱਚੀ 'ਤੇ।
ਤੇ ਹੁਣ ਉਹ ਹਾਲਾਤਾਂ ਚੋਂ ਨਿਕਲੇ ਆਪਾਂ, ਸਮਾਂ ਜਿਵੇਂ ਸਿਆਣੇ ਕਹਿੰਦੇ ਨੇ ਲੰਘਦਾ ਜਾਂਦਾ, ਬੀਤਦਾ ਜਾਂਦਾ ਤੇ ਆਪਣੇ ਨਾਲ ਬਹੁਤ ਕੁਝ ਛੱਡ ਕੇ ਜਾਂਦਾ, ਬਹੁਤ ਕੁਝ ਨਵਾਂ ਲੈ ਕੇ ਆਉਂਦਾ। ਤੇ ਹੁਣ ਜਦੋਂ ਤੁਸੀਂ ਹੁਣ ਵੀ ਭਾਵੇਂ ਕੋਈ ਇਨਕਮ ਦਾ ਸਾਧਨ ਨਹੀਂ ਪੱਕਾ ਹੈਗਾ, ਇਸ ਖਿਡਾਰੀ ਨੂੰ ਇੱਕ ਨੂੰ ਪੈਦਾ ਕਰਨ ਦੇ ਲਈ ਜਾਂ ਉਸਦੀ ਮਿਹਨਤ ਨੂੰ ਬਰਕਰਾਰ ਰੱਖਣ ਦੇ ਲਈ ਕਾਫੀ ਕੁਝ ਉਹਨੂੰ ਜਿਹੜੀ ਖੁਰਾਕ ਆ, ਉਹਦੀ ਡਾਈਟ ਆ, ਬੜੀ ਮਹਿੰਗੀ ਹੁੰਦੀ ਆ, ਬੜਾ ਖਰਚਾ ਆਉਂਦਾ ਹੋਊ, ਉਹ ਕਿਵੇਂ ਕਰਦੇ ਹੋ ਸਾਰਾ?
ਹਾਂਜੀ, ਖੁਰਾਕ 'ਤੇ ਵੀ ਖਰਚ ਕਾਫੀ ਆਉਂਦਾ ਅਤੇ ਜਿਹੜੇ ਕੋਸਟਿਊਮ ਵਗੈਰਾ ਇਹਨਾਂ ਦੇ ਖਰੀਦਣੇ ਸੀ, ਉਹ ਵੀ ਬਹੁਤ ਔਖੇ ਇੰਤਜ਼ਾਮ ਕਰਿਆ ਗਿਆ। ਇਸ ਦੇ ਵਿੱਚ ਰੀਤ ਦੇ ਕੋਚ ਸਾਹਿਬ, ਰੀਤ ਦੇ ਨਾਨਾ ਜੀ ਅਤੇ ਕੁਛ ਹੋਰ ਸਾਡੇ ਮਤਲਬ ਵੀ ਸੱਜਣ ਮਿੱਤਰ, ਮਤਲਬ ਰਿਸ਼ਤੇਦਾਰ ਵਗੈਰਾ, ਸਾਰਿਆਂ ਨੇ ਕੁਛ ਕੁਛ ਥੋੜ੍ਹਾ ਥੋੜ੍ਹਾ ਕਰਕੇ ਸਭ ਤੋਂ ਮੈਂ ਹੈਲਪਾਂ ਲੈ ਕੇ ਆਪਦੀ ਬੱਚੀ ਨੂੰ ਇੱਥੇ ਤੱਕ ਲੈ ਕੇ ਆਈ ਹਾਂ। ਬਸ ਅੱਗੇ ਇਹੀ ਅਰਦਾਸ ਕਰਦੀ ਹਾਂ ਪਰਮਾਤਮਾ ਮੂਹਰੇ, ਪਰਮਾਤਮਾ ਵੀ ਮੇਰੀ ਬੱਚੀ ਦੇ ਵਿੱਚ ਬਲ ਬਖਸ਼ੀ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ ਦਾ, ਅਤੇ ਇਸ ਤਰ੍ਹਾਂ ਮੇਰੀ ਬੱਚੀ ਖੇਡਦੀ ਰਹੇ, ਅੱਗੇ ਵਧੇ। ਅਤੇ ਸਰਕਾਰਾਂ ਮੂਹਰੇ ਵੀ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਬੱਚਿਆਂ ਦਾ, ਪਲੇਅਰਾਂ ਦਾ ਤੁਸੀਂ ਸਾਥ ਦੇਵੋ। ਕਿ ਮੇਰੇ ਵਰਗੇ ਬਹੁਤ ਮਜਬੂਰ ਔਰਤਾਂ ਨੇ ਜਿਹੜੀਆਂ ਆਪਦੇ ਬੱਚਿਆਂ ਨੂੰ ਚੰਗਾ ਬਣਾਉਣਾ ਚਾਹੁੰਦੀਆਂ ਨੇ, ਪਰ ਘਰ ਦੇ ਹਾਲਾਤਾਂ ਕਰਕੇ ਉਹ ਬੱਚਿਆਂ ਨੂੰ ਆਪਦੇ ਅੰਦਰ ਹੀ ਪਲੇਅਰ ਮਾਰਨੇ ਪੈਂਦੇ।
ਸੋ ਬਹੁਤ ਵੱਡੀ ਗੱਲ ਭੈਣ ਨੇ ਕਹੀ ਆ ਕਿ ਇੱਕ ਖਿਡਾਰੀ ਨੂੰ ਪੈਦਾ ਕਰਨ ਦੇ ਲਈ ਬੜਾ ਸੰਘਰਸ਼, ਬੜੀ ਜੱਦੋ ਜਹਿਦ ਕਰਨੀ ਪੈਂਦੀ ਹੈ। ਸੋ ਫਿਰ ਵੀ ਇਹ ਲੱਗੇ ਹੋਏ ਨੇ। ਸੋ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਖਿਡਾਰੀਆਂ ਨੂੰ ਉਹਨਾਂ ਦੇ ਪੈਦਾ ਹੋਣ ਤੋਂ ਪਹਿਲਾਂ ਮਰਨ ਨਾ ਦਿਓ, ਉਹਨਾਂ ਦੀ ਬਾਂਹ ਫੜੋ, ਉਹਨਾਂ ਦੀ ਹਿਫਾਜ਼ਤ ਕਰੋ, ਉਹਨਾਂ ਦੀ ਸਹਾਇਤਾ ਕਰੋ, ਤਾਂ ਜੋ ਖਿਡਾਰੀ ਨੇ ਜਿਹੜੇ ਉਹ ਆਪਣੇ ਮੁਕਾਮ ਤੱਕ ਪਹੁੰਚਣ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ। ਅਖੀਰ ਦੇ ਵਿੱਚ ਜਾਂਦੇ ਜਾਂਦੇ ਇੱਕ ਸ਼ੇਅਰ ਜਗਰੀਤ ਦੇ ਨਾਮ ਕਰਨ ਲੱਗਿਆ ਕਿ खुदी को कर बुलंद इतना कि हर तकदीर से पहले खुदा बंदे से खुद पूछे कि बोल तेरी रज़ा क्या है। ਸੋ ਇਸ ਤਰ੍ਹਾਂ ਦੇ ਹਿੰਮਤੇ ਔਰ ਇਸ ਤਰ੍ਹਾਂ ਦੇ ਹੌਸਲਾ ਲੈ ਕੇ ਇਹ ਬੇਟੀ ਚੱਲੀ ਆ। ਸਾਡੀਆਂ ਦੁਆਵਾਂ, ਸਾਡੀਆਂ ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ ਨੇ। ਕੈਮਰਾਮੈਨ ਬਤਨਪ੍ਰੀਤ ਦੇ ਨਾਲ Dainik Savera ਦੇ ਲਈ ਸੁਖਵਿੰਦਰ ਸਿੰਘ।